ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮਾਚੀ ਬੜਾ ਨਿਊਜ਼ ਚੈਨਲ ਬੀਤੀ ਰਾਤ ਸਮਰਾਲਾ ਦੇ ਖੰਨਾ ਰੋਡ ਤੇ ਇੱਕ ਸੁੰਨਿਆਰੇ ਦੀ ਦੁਕਾਨ ਨੂੰ ਫਿਲਮੀ ਸਟਾਈਲ ਦੇ ਵਿੱਚ ਉਹ ਨਿਸ਼ਾਨਾ ਮਨੋਣਾਏ 10 ਤੋਂ 12 ਨੂੰ ਪੈਸਾ ਚੋਰੀ ਤੇਨ ਪੈਸਾ ਤੇ ਚੋਰਾਂ ਦੇ ਹੌਸਲੇ ਐਨੇ ਬਲੰਦ ਸੀ ਕਿ ਪਾਲਾ ਤੁਣਾ ਨੇ ਸੁੰਨਿਆਰੇ ਦੀ ਦੁਕਾਨ ਦੇ ਸਬੰਧਿਤ ਇਲਾਕੇ ਦੇ ਚੌਂਕੀਦਾਨ ਨੂੰ ਬੰਨਿਆ ਤੇ ਫਿਰ ਕੁੱਟਿਆ ਤੇ ਉਸ ਤੋਂ ਬਾਅਦ ਦੁਕਾਨ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਤੋੜੇ ਤੇ ਬਾਅਦ ਦੇ ਵਿੱਚ ਬਿਨਾਂ ਕਿਸੇ ਦੀ ਪਰਵਾਹ ਤੋਂ ਨੋ ਅਣਪਛਾਤੇ ਚੋਰ ਦੁਕਾਨ ਦੇ ਕੈਂਚੀ ਗੇੜ ਦੇ ਤਾਲੇ ਤੋੜਨ ਲੱਗ ਪਏ ਤੇ ਇਹ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਦੇ ਵਿੱਚ ਅਣਪਛਾਤੇ ਚੋਰ ਇੱਕ ਘੰਟਾ ਲੱਗੇ ਰਹੀ ਪਰ ਸਮਰਾਲੇ ਦੇ ਵਿੱਚ ਤਨਾਇਤ ਪੈਟਰੋਲਿੰਗ ਦਸਤਾ ਦਾ ਨਾਮੋ ਨਿਸ਼ਾਨ ਤੱਕ ਦਿਖਾਈ ਨਹੀਂ ਦਿੱਤਾ ਤੇ ਜਿਸ ਕਰਕੇ ਅਨਪਛਾਤੇ ਚੋਰ ਐ ਬਿਨਾ ਕਿਸੇ ਦੇ ਡਰ ਪਰਵਾਹ ਤੋਂ ਬਿਨਾ ਇੱਕ ਘੰਟਾ ਦੁਕਾਨ ਦੇ ਤਾਲੇ ਤੋੜਨ ਦੇ ਵਿੱਚ ਲੱਗੇ ਰਹੀ ਪਰ ਚੰਡੀਗੜ੍ਹ ਰੋਡ ਤੇ ਦੁਕਾਨਦਾਰ ਦੇ ਰਾਖੀ ਕਰਦੇ ਹੋਏ ਚੌਕੀਦਾਨ ਨੇ ਆਪਣੇ ਦੂਜੇ ਚੌਕੀਦਾਰ ਵੱਲੋਂ ਕੋਈ ਸਿਟੀ ਮਾਰਨ ਦੀ ਆਵਾਜ਼ ਨਾ ਸੁਣਾਈ ਦੇਣ ਤੇ ਜਾ ਕੇ ਉਸਨੇ ਪੁਲਿਸ ਬੁਲਾਈ ਤਦ ਅਨਪਛਾਤੇ ਚੋਰ ਭੱਜ ਗਏ ਇਸ ਕੰਨਾ ਤੋਂ ਬਾਅਦ ਸਮਰਾਲਾ ਇਲਾਕੇ ਦੇ ਦੁਕਾਨਦਾਰਾਂ ਦੇ ਵੱਲੋਂ ਭਾਰੀ ਦਹਿਸ਼ਤ ਦਾ ਮਾਹੌਲ ਇਸੇ ਸੰਬੰਧੀ ਜਾਣਕਾਰੀ ਦਿੰਦੇ ਆ ਸੁਨਿਆਰੇ ਦੁਕਾਨ ਦੇ ਮਾਲਕ ਦੀਪਕ ਵਰਮਨ ਨੇ ਦੱਸਿਆ ਕਿ ਕਰੀਬ ਰਾਤ 2:30 ਵਜੇ 10 ਤੋਂ 12 ਅਨਪਛਾਤੇ ਚੋਰ ਮੇਰੀ ਦੁਕਾਨ ਨੂੰ ਨਿਸ਼ਾਨਾ ਬਣਾਏ ਸਨ ਤੇ ਉਹਨਾਂ ਨੇ ਆ ਕੇ ਚੌਂਕੀਦਾਨ ਨੂੰ ਬਣ ਕੇ ਦੁਕਾਨ ਦੇ ਕੋਲ ਲੱਗੇ ਸੀਸੀਟੀਵੀ ਕੈਮਰੇ ਤੋੜੇ ਤੇ ਮੇਰੀ ਦੁਕਾਨ ਦੇ ਕੈਂਚੀ ਗੇਟ ਦੇ ਦੋ ਤਾਲੇ ਤੋੜੇ ਗਏ ਪਰ ਕਰੀਬ 1 ਘੰਟੇ ਬਾਅਦ ਚੰਡੀਗੜ੍ਹ ਰੋਡ ਤੇ ਚੌਂਕੀਦਾਨ ਨੇ ਮੁਸਤੈਦੀ ਦਿਖਾਉਂਦੇ ਹੋਏ ਆ ਕੇ ਦੇਖਿਆ ਕਿ ਦੂਸਰੇ ਚੌਕੀਦਾਰ ਦੀ ਆਵਾਜ਼ ਨਹੀਂ ਆਈ ਤਾਂ ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਦੇ ਆਉਣ ਤੇ ਹੀ ਅਣਪਛਾਤੇ ਜਾਂ ਚੋਰ ਜੋ ਭੱਜ ਗਏ ਮਾਚੀ ਬੜਾ న్యూਸ ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਰਿਪੋਰਟ ਕੀ ਨਾ ਬਾਈ ਬਲਬੀਰ ਸਿੰਘ ਬਲਬੀਰ ਸਿੰਘ ਕੀ ਕੱਢਣਾ ਹੋਈ ਰਾਤ ਕੀ ਕੱਢਣਾ ਕੀ ਹੋਈ ਰਾਤ ਮੈਂ ਢੇੜਾ ਮੋਂ ਚੱਡਾ ਸੀ ਉਹਦਾ ਭਈਆ ਖੜਾ ਸੀ ਅੱਗੇ ਦੀ ਅੱਛਾ ਤੂੰ ਚੌਕੀਦਾਰ ਹੋਣਾ ਹਾਂ ਜੀ ਹਾਂ ਜੀ ਚੌਕੀਦਾਰ ਅੱਛਾ ਕਿੰਨੇ ਕ ਜੀ ਦੀ ਗੱਲ ਹੈ ਤੰਨ ਤੰਨ ਕੋਈ ਨਹੀਂ ਦਿਖਦਾ ਅੱਛਾ ਕਿੰਨੇ ਕੇ ਬੰਦੇ ਸੀਗੇ ਉਹ ਉਹ ਬਾਹਾਂ ਦੇ 9-10 ਬੰਦੇ ਸੀਗੇ 9 ਦਾ ਇੱਧਰੇ ਆਏ ਹੋਏ ਸੀਗੇ ਅੱਛਾ ਜੀ ਦੋ ਬੰਦੇ ਮੇਰੇ ਕੋਲ ਬੈਠੇ ਸੀਗੇ ਬੰਨ ਲਿਆ ਸੀ ਲੱਟਾ ਉਹਨਾਂ ਨੇ ਬੰਨ ਕੇ ਡੋਬੇ ਤੇ ਕੰਡੇ ਤੇ ਸਾਈਕਲ ਮੇਰਾ ਉੱਡੇ ਛੱਡਾ ਡੋਬੇ ਦੇ ਵਿੱਚ ਹੂੰ ਤੇ ਕੁੱਟਿਆ ਵੀ ਤੁਹਾਨੂੰ ਤੇ ਬੈਂਟਰੀ ਕਾਢੀ ਕੁੱਟਿਆ ਵੀ ਆ ਕੁੱਟ ਕੇ ਲਾ ਕੇ ਗਏ ਉੱਥੇ ਅੱਛਾ ਅੱਛਾ ਤੇ ਉਹਨਾਂ ਨੇ ਫਿਰ ਹਥਿਆਰ ਕਿਉਂ ਚਾਹੀਦਾ ਸੀ ਉਹਨਾਂ ਕੋਲ ਹਥਿਆਰ ਖਰਚਾ ਸੀਗਾ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਬੰਦੇ ਸੀ ਲੱਗਣ ਨੂੰ ਬੋਲੀ ਆਵਾਜ਼ ਤੋਂ ਹਿੰਦੀ ਬੋਲਦੇ ਸੀ ਕਿੰਨੇ ਜਣੇ ਸੀ 12 ਤਰੇ ਜਣੇ ਮੂੰਹ ਟਕੇ ਹੋਏ ਸੀ ਟੰਗੇ ਸੀ ਮੂੰਹ ਟਕੇ ਹੋਏ ਸੀ ਉਹਨਾਂ ਸਾਰੇ ਕਿੰਨਾ ਕ ਟਾਈਮ ਲੱਗਿਆ ਉਹਨਾਂ ਨੂੰ ਉਹ ਜਿੰਨੇ ਦਿਨ ਵੱਡੇ ਆ ਨਹੀਂ ਵੱਡੇ ਉਹਨਾਂ ਨੇ ਦੋ ਤੋੜ ਲਏ ਤੇ ਦੋ ਜਿੰਦੇ ਟੋੜ ਲਏ ਹੀ ਉਹਨਾਂ ਨੇ ਹਮ ਨੂੰ ਵੇਚ ਲਾ ਗਏ ਫਿਰ ਭੰਦ ਕਿਉਂ ਅੱਛਾ ਇਹ ਫਿਰ ਮਾਲਕਾਂ ਨੂੰ ਸੂਚਨਾ ਦਿੱਤੀ ਉਹਨਾਂ ਨੇ ਆ ਗਏ ਸੀ ਉਹ ਹਾਂਜੀ ਕੀ ਨਾਮ ਤੁਹਾਡਾ ਹੈ ਲਖਵੀਰ ਸਿੰਘ ਆ ਜੀ ਰਸੂਲ ਸਿੰਘ ਜੀ ਕੀ ਕਰਨਾ ਕੀ ਹੋਈ ਹੈ ਤੇ ਤੁਸੀਂ ਕੀ ਕਰਦੇ ਹੋ ਮੈਂ ਤਾਂ ਦਾਦਾ ਜੀ ਮੈਂ ਚੌਕੀਦਾਰ ਆ ਜੀ ਹੂੰ ਤੇ ਮੈਂ ਇਹਦੇ ਕੋਲ ਮੇਰਾ ਹੈਗਾ ਡੱਬੀ ਬਜ਼ਾਰ ਏਰੀਆ ਜੀ ਹੂੰ ਮੈਂ ਚਾਵਾ ਰੋਡ ਕੰਨੀ ਤੇ ਕੰਨੀ ਘੁੰਮ ਕੇ ਘੇੜਾ ਲਾਉਣ ਚਲੇ ਗਿਆ ਤਾਂ ਜੀ ਹੂੰ ਤੇ ਇਹ ਮੈਂ ਇਹਨੂੰ ਸ਼ੱਕ ਜੀ ਪਈ ਵੀ ਇਹਦੀ ਸੀਟੀ ਨਹੀਂ ਵਜੀ ਹੈਗੀ ਹੂੰ ਮੈਂ ਇਹਦੇ ਕੋਲ ਪਹੁੰਚ ਗਿਆ ਹੂੰ ਤੇ ਮੈਂ ਦੇਖਿਆ ਵੀ ਇਹ ਹੈ ਨਹੀਂ ਉੱਥੇ ਹੂੰ ਤੇ ਮੈਂ ਆਲਾ-ਦਾਲਾ ਦੇਖ ਕੇ ਮੈਂ ਦੇਖਿਆ 12-13 ਬੰਦੇ ਖੜੇ ਤੇ ਜੀ ਹੂੰ ਕਾਂਦੇ ਦੇ ਨਾਲ ਲੱਗੇ ਹੂੰ ਤੇ ਫਿਰ ਮੈਂ ਨੂੰ ਮੈਂ ਉਹਨਾਂ ਨੂੰ ਦੇਖ ਕੇ ਨੱਠ ਗਿਆ ਹੂੰ ਨੱਠ ਕੇ ਮੈਂ ਨਾਲ ਦੇ ਚੌਂਕੀ ਦਾ ਰਾਮ ਸੱਦ ਕੇ ਲੈ ਕੇ ਆਇਆ ਜੀ ਹੂੰ ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਜੀ ਹੂੰ ਹਾਂ ਜੀ ਜਦੇ ਆ ਗਏ ਤੇ ਜੀ ਫਿਰ ਲੱਬੇ ਲੱਬੇ ਉਹ ਗਾਇਬ ਹੋ ਗਏ ਕੁਝ ਪਤਾ ਲੱਗਾ ਕਿ ਕਿਧਰੋਂ ਆਏ ਸੀ ਬੰਦੇ ਕਿਧਰ ਉਹ ਚਾਵਾ ਰੋਡ ਕੰਨੀ ਆਏ ਸੀ ਜੀ ਅੱਛਾ ਉਹ ਉਹਨਾਂ ਦੀ ਬੇਸ ਪੁੱਛਿਆ ਗਿਆ ਜੀ ਮੂੰਹ ਬੰਨੇ ਸਤੇ ਜੀ ਉਹਨਾਂ ਨੇ ਅੱਖਾਂ ਅੱਖਾਂ ਹੀ ਕੱਲੀਆਂ ਦੀਆਂ ਦੀਆਂ ਸੀ ਅੱਛਾ ਅੱਛਾ ਤੇ ਕੁਝ ਪਤਾ ਕਿਸੇ ਚੀਜ਼ ਐਸੀ ਕਿ ਮੈਂ ਸੀ ਨਹੀਂ ਐ ਨਹੀਂ ਪਤਾ ਜੀ ਕਉ ਆਏ ਉਧਰ ਹੀ ਲਕਾਇਆ ਸੀ ਇਹਨਾਂ ਕੋ ਧੁੰਦ ਗਈ ਸੀ ਧੁੰਦ ਬਹੁਤ ਸੀ ਜਿੰਦੇ ਤੋੜ ਕੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੋ ਨਹੀਂ ਜੀ ਨੁਕਸਾਨ ਨਹੀਂ ਹੋਇਆ ਹੈਗਾ ਦੋਏ ਜਿੰਦੇ ਤੋੜੇ ਨੇ ਜੀ ਉਹਨਾਂ ਨੇ ਕਿ ਕਾਹਦੇ ਚਾਹੇ ਸੀ ਉਹ ਇਹ ਪਤਾ ਨਹੀਂ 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 ਉਹ ਵੀ ਨਹੀਂ ਪਤਾ ਹੈ ਸੱਟਾਂ ਕਿੰਨੀਆਂ ਲੱਗੀਆਂ ਕੁਝ ਸੱਟਾਂ ਬਸ ਇਹਨੂੰ ਕੁੱਟੇ ਮਾਰੇ ਥੋੜਾ ਜਿਹਾ ਕੁੱਟੇ ਆ ਜੀ ਬੰਨ ਲਿਆ ਸੀ ਉਹਨੀਆਂ ਹਾਂਜੀ ਫਿਰ ਜਿਹੜੇ ਜਿਹੜੇ ਦੁਵੈਲਰ ਦੀ ਦੁਕਾਨ ਉਹਨਾਂ ਦੇ ਮਾਲਕਾਂ ਨੂੰ ਕਿਹਨੇ ਫੋਨ ਕੀਤਾ ਜੀ ਮਾਲਕਾਂ ਨੂੰ ਅਸੀਂ ਕਰਿਆ ਜੀ ਤੁਸੀਂ ਕਰਿਆ ਕਿੱਡੇ ਕੋਈ ਘਟਣਾ ਉਹ ਕਿੱਡੇ ਕੋਈ ਜਾ ਕੇ ਸੀ ਉਹ ਉਹ ਜਦੇ ਆ ਕੇ ਤੇ ਜੀ ਅੱਛਾ ਹਾਂਜੀ ਤੇ ਪੁਲਿਸ ਵਾਲੋ ਕੀ ਕਰ ਬੈ ਜਿੱਤੇ ਵੀ ਹੁਣ ਸਾਲੇ ਵੀ ਜਦੀ ਆ ਕੇ ਤੇ ਜੀ ਪੁਲਿਸ ਵਾਲਿਆਂ ਨੇ ਕਰਿਆ ਜਾਨੀ ਫੋਨ ਅੱਛਾ ਜੀ ਹਾਂਜੀ ਠੀਕ ਹੈ ਪੈਸੇ ਵੀ ਠੀਕ ਹੈ ਜੀ ਕੋਲ 5 600 ਰੁਪਏ ਪੈਸੇ ਵੀ ਲੈ ਕੇ ਫੋਨ ਵੀ ਲੈ ਕੇ ਕਿਹੜਾ ਦਾ ਇਹਨਾਂ ਦਾ ਜੀ ਹਾਂਜੀ ਅੱਛਾ ਫੋਨ ਵੀ ਲੈ ਕੇ ਹਾਂਜੀ ਸਾਈਕਲ ਵੀ ਟੋਬੇ ਚ ਸਿੱਟ ਕੇ ਅੱਛਾ ਅੱਛਾ ਤੇ ਸਾਈਕਲ ਵੀ ਤੋੜ ਗਏ ਤੇ ਅੱਛਾ ਅੱਛਾ ਹਥਿਆਰ ਸੀਗੇ ਹੁਣ ਕੋਈ ਨਹੀਂ ਹਾਂਜੀ ਹਥਿਆਰ ਤੇ ਖਰਚਾ ᱛੀ ਹਾਂ ਜੀ ਖਰਚਾ ਸੀਗਾ ਹਾਂ ਠੀਕ ਹੈ ਜੀ ਨਾ ਜੀ ਦੀਪਕ ਗਰਮਾ ਜੀ ਜੀ ਕੋਈ ਜੀ ਕਰਨਾ ਹੋਈਆ ਕੱਲ ਰਾਤ 10:30 ਵਜੇ ਇੱਥੇ ਚੋਰ ਆਏ ਨੇ 9 ਜਾਣੇ ਸੀ ਕੈਮਰੇ ਚ ਰਿਕਾਰਡਿੰਗ ਹੋਈ ਹੋਣੀ ਤੇ 9 ਜਾਣਿਆਂ ਨੇ ਜੀ ਆ ਕੇ ਪਹਿਲਾਂ ਤਾਂ ਇਹ ਜਿੰਦੇ ਤੋੜੇ ਜੀ ਬਾਹਰਲੇ ਕੈਂਚੀ ਗੱਟ ਦੇ ਦੋ ਜਿੰਦੇ ਥੋੜੇ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਬਾਹਰ ਦੋ ਕੈਮਰੇ ਲੱਗੇ ਹੋਏ ਸੀ ਉਹ ਡੈਮੇਜ ਕੀਤੇ ਫਿਰ ਇੱਕ ਬੱਲਬ ਲੱਗਿਆ ਸੀ ਸਾਡਾ ਲਾਈਟ ਜਗਦੀ ਸੀ ਉਹ ਵੀ ਤੋੜੀ ਸੀ ਉਸ ਤੋਂ ਬਾਅਦ ਚੌਕੀਦਾਰ ਦਾ ਸਾਨੂੰ ਫੋਨ ਆਇਆ ਜੀ ਜਿਹੜਾ ਚੰਡੀਗੜ੍ਹ ਰੋਡ ਤੇ ਸੀਗਾ ਉਹ ਕਹਿੰਦਾ ਵੀ ਆਓ ਤੁਹਾਡੇ ਵੀ ਕੋਈ ਵਾਰਦਾਤ ਹੋ ਗਈ ਆ ਵੀ ਪੁਲਿਸ ਵੀ ਖੜੀ ਆ ਸੀਪੀਆ ਤੇ ਜਦੋਂ ਅਸੀਂ ਆਏ ਜੀ ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡੇ ਦੋ ਜਿਹਦੇ ਤੋੜਨੇ ਜੀ ਉਹਨਾਂ ਨੇ ਬਾਕੀ ਬੰਦੇ ਭੱਜ ਗਏ ਜੀ ਹੁਣ ਅਸੀਂ ਆ ਗਈ ਸੀਗੇ ਚੌਕੀਦਾਰ ਨੂੰ ਉਹਨਾਂ ਨੇ ਪਹਿਲਾਂ ਮਾਰ ਲਿਆ ਸੀਗਾ ਜਿਹੜਾ ਮੇਨ ਕੰਨਾ ਰੋਡ ਦਾ ਸਾਡਾ ਚੌਕੀਦਾਰ ਸੀ ਉਹਨੂੰ ਮਾਰ ਲਿਆ ਸੀ ਉਹ ਦੂਜੇ ਬੰਦੇ ਆ ਕੇ ਸੀਪੀਆ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਉਹ ਆ ਗਏ ਉਹਨਾਂ ਦੇਖ ਕੇ ਉਹ ਭੱਜ ਗਏ ਜਿਹੜਾ ਸਾਡਾ ਬਚਾਅ ਹੋ ਗਿਆ ਕਿੰਨੇ ਵਜੇ ਘਟਨਾਈ ਆਈ ਇਹੀ ਜੀ ਉਹ ਤਕਰੀਬਨ 2:30 2:35 ਤੇ ਆਗੇ ਸੀ ਜੀ ਕੈਮਰੇ ਦੱਸਦੇ ਨੇ ਤੇ 3:25 ਕਿੰਟ ਤੇ ਤੋਂ ਭੱਜੇ ਨੇ ਜੀ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਸਾਨੂੰ ਜੀ ਇਹ ਕੋਈ ਪੌਣੇ ਕਿਤੇ ਦਾ ਪੌਣੇ 4 ਵਜੇ ਪਤਾ ਲੱਗਿਆ ਡੇਢ ਤੋਂ ਘੰਟੇ ਬਾਅਦ ਪਤਾ ਲੱਗਿਆ ਡੇਢ ਨਹੀਂ ਨਹੀਂ ਅੱਧੇ ਘੰਟੇ ਅੱਧੇ ਘੰਟੇ ਬਾਅਦ ਪਤਾ ਹਾਂ ਜੀ ਜੋ ਭੱਜਣ ਤੋਂ 20-25 ਮਿੰਟ ਬਾਅਦ ਪਤਾ ਲੱਗਿਆ ਚੋਰ ਕਿੱਦਾਂ ਦਾ ਟਾਈਮ ਪੁਰੇਦਾ ਇਹਨਾਂ ਕੈਮਰੇ ਦਾ ਤਕਰੀਬਨ 1 ਘੰਟਾ ਜੀ 1 ਘੰਟਾ ਹੋਰ ਹਾਂ ਜੀ ਤੇ ਤੁਹਾਨੂੰ ਕਿੰਨਾ ਸੁਚਨਾ ਦਿੱਤੀ ਗਈ ਫਰਨੋ ਸੂਚਨਾ ਉਹ ਪੁਲਿਸ ਵਾਲੇ ਨੇ ਜੋ ਜੋ ਰਾਜੀ ਜੋ ਰਾਜੀ ਨੁਕਸਾਨ ਕੋ ਹੋਇਆ ਨਹੀਂ ਨੁਕਸਾਨ ਤੋਂ ਬਚਾਅ ਹੋ ਗਿਆ ਜੀ ਪਰਮਾਤਮਾ ਦੀ ਦਿਆ ਨਾਲ ਉਹਨਾਂ ਨੇ ਬਾਹਰਲੇ ਕਈ ਚੀਕੜ ਦੇ ਜਿੰਦੀ ਤੋੜੇ ਸੀਗੇ ਫਿਰ ਉਹ ਮੌਕੇ ਤੇ ਪੁਲਿਸ ਆ ਗਈ ਜਾਂ ਚੌਕੀਦਾਰ ਆ ਗਿਆ ਜੀ ਫਿਰ ਭੱਜ ਗਏ ਜੀ ਕੈਮਰੇ ਕਿੰਨੇ ਤੋੜ ਦੋ ਕੈਮਰੇ ਸਾਡੇ 2 ਤੋੜ ਗਏ ਗਿਣਤੀ ਕਿੰਨੀ ਹੋ ਗਈ ਚੋਰਾਂ ਦੀ ਅ ਗਿਣਤੀ ਸੀਗੀ ਜੀ 9 ਤਾ ਰਿਕਾਰਡਿੰਗ ਚਾਹੁੰਦੇ ਨੇ ਬਾਕੀ ਚੌਕੀਦਾਰ ਦੇ ਦੱਸਣ ਦੇ ਮਤਲਬ ਕੋ 13 ਕਹਿੰਦਾ ਇਹ ਵੀ ਦੇਖਿਆ ਜੀ ਵੀ ਫਟ ਵੀ ਵੀ ਪੀਜੀ ਹੈ ਹਾਂ ਉਹ ਰਿਕਾਰਡਿੰਗ ਹੈਗੀ ਹੈ ਜੀ ਵੀਰ ਵੀ ਪੀਂਦਾ ਦਿਖਾਈ ਦੋ ਫੁੱਲਾ ਟਾਈਮ ਲੱਗ ਗਿਆ ਹਾਂ ਜੀ ਹਾਂ ਪਿੱਛੇ ਸੜਕ ਤੇ ਪਿੱਛੇ ਖੜ ਕੇ ਉਹਨੇ ਵੀਰ ਵੀ ਪੀਤੀ ਹੈ ਜੀ ਵਰਗੀ ਚੌਕੀਦਾਰ ਦਾ ਮੋਬਾਈਲ ਵਿੱਚ ਪੈਸੇ ਵੀ ਖੋ ਰਹੇ ਹਾਂ ਹਾਂ ਚੌਕੀਦਾਰ ਕਹਿੰਦਾ ਜੀ ਮੇਰੇ ਮੋਬਾਈਲ ਦਾ SIM ਲੈ ਗਏ ਜੀ ਕੱਢ ਕੇ ਤੇ ਉਹਦੇ ਕੋ 6-700 ਰੁਪਏ ਸੀ ਕਹਿੰਦਾ ਉਹ ਵੀ ਲੈ ਗਏ ਜੀ ਉਰੇ ਆਪਣੇ ਕੋਈ ਕਾਰੀਗਰ ਵੀ ਸੌਂਦਾ ਹੋਇਆ ਕੋਈ ਬੰਦਾ ਆਪਣਾ ਕਾਰੀਗਰ ਦੁਕਾਨ 'ਚ ਕੋਈ ਨਹੀਂ ਸੌਂਦਾ ਜੀ ਉਹ ਉੱਪਰ ਸੌਂਦਾ ਉਹ ਸੁਤਾ ਪਿਆ ਸੀਗਾ ਦੇ ਵੀ ਇਹਨੂੰ ਕੰਪਲੀਟ ਕਰਾਇਆ ਕਿਸਾਇਸ ਕੰਪਲੀਟ ਹਲੇ ਹੁਣ ਜਾਣੀ ਹੈ ਵੈਸੇ ਉਹ ਸੀਪੀਆਰ ਵਾਲੇ ਕਹਿੰਦੇ ਸੀ ਕਿ ਅਸੀਂ ਇਨਫੋਰਮ ਕਰਤਾ ਐਸਐਚਓ ਸਾਹਿਬ ਨੂੰ ਕੀ ਲਾੜ ਹੋਣਾ ਨਿਗਾਨਦਰ ਸੇਵ ਨੇ ਵੇਦੋ ਹੀ ਇੱਥੇ ਸੇਫਟੀ ਦਾ ਇਹ ਜੀ ਹੋਇਆ ਜੀ ਇੱਕ ਦੇਰ ਅੱਤ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਇੱਕ ਬੰਦਨ ਜੁਐਲਰ ਹੈ ਖੰਨਾ ਰੋਡ ਤੇ ਸਮਰਾਲੇ ਵੀ ਉਹਨਾਂ ਦੇ ਕੋਈ ਚੋਰ ਆ ਗਏ ਆ ਤੇ 112 ਸਾਡਾ ਡਿਊਟੀ ਅਫਸਰ ਮੌਕੇ ਤੇ ਚਲੇ ਗਿਆ ਉਹਨਾਂ ਦੀ ਹੈਗੀ ਇਹ ਨੌਕ ਜਾਣੇ ਨੇ ਪ੍ਰਵਾਸੀ ਲੱਗ ਰਹੇ ਨੇ ਸੀਸੀਟੀਵੀ ਕੈਮਰੇ ਤੋਂ ਤੇ ਸਾਡੇ ਸੀਆਈ ਦੀ ਟੀਮਾਂ ਸਾਡੇ ਸੀਨੀਅਰ ਅਫਸਰ ਬਾਲਾਂ ਦੇ ਨੂੰ ਧਿਆਨ ਚ ਲਿਆਤਾ ਸਾਰੀ ਗੱਲਬਾਤ ਤੇ ਜਲਦੀ ਤੈਸ ਕਰ ਲਾਂਗੇ ਬਿਲਕੁਲ ਨੁਕਸਾਨ ਵਗੈਰਾ ਹੋਇਆ ਜੀ ਨਹੀਂ ਐਵੇਂ ਦੀ ਕੋਈ ਗੱਲ ਆਈ ਨਹੀਂ ਗਈ ਜੀ ਸਾਰੀ ਠੀਕ ਆ ਵੈਸੇ ਤਾਂ ਜੀ ਸਿਰ ਪਹਿਲਾਂ ਵੀ ਇਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ ਸਰੇ ਧੁੰਦਿਆ ਹੈਗਾ ਹੁਣ ਤਾਂ ਚਲੋ ਜਿਹੜੀ ਧੁੰਦ ਦੀ ਹੈਗੀ ਆ ਕਾਫੀ ਜ਼ਿਆਦਾ ਉਸ ਕਰਕੇ ਮੈਨੂੰ ਲੱਗਦਾ ਇਹ ਟਾਰਗੇਟ ਹੋਈ ਹੈ ਕੱਲ ਤੇ ਬਾਕੀ ਡਾਇਰੈਕਟ ਕਰ ਲਾਂਗੇ ਜੀ ਤਤਕਸ਼ ਕਰ ਲਾਂਗੇ ਸਾਰਾ ਜੀ ਤਕਰੀਬਨ ਇੱਕ ਘੰਟਾ ਵੀ ਉੱਤੇ ਜਿਹੜੇ ਚੋਰ ਰਹੇ ਨੇ ਨਹੀਂ ਇਹ ਤਾਂ ਵੈਰੀਫਾਈ ਕਰ ਲਾਂਗੇ ਜੀ ਚੱਲਦੀ ਪਈ ਹੈ ਤਤਕਸ਼ ਜੂ ਕਰਾਂਗੇ ਕਾਰਵਾਈ ਜੀ ਠੀਕ